ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਥ ਦਾ ਦਾਸ, ਤੁਹਾਡਾ ਦਾਸ simranjitsinghmann ਆਪਣੇ ਦਫ਼ਤਰ ਕਿਲ੍ਹਾ ਸਰਦਾਰ ਹਰਨਾਮ ਸਿੰਘ ਤੋਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਕਿਉਂ ਕਰਕੇ ਪਰਸੋਂ ਵਿਸਾਖੀ ਹੈ, ਜਿੱਦਣ ਦਸਵੇਂ ਪਾਤਸ਼ਾਹ ਨੇ ਖਾਲਸੇ ਦਾ ਜਨਮ ਦਿਨ ਮਨਾਇਆ ਔਰ khalsa panth ਪੈਦਾ ਕੀਤੀ ਹੈ। ਜਿਹੜੀ ਉੱਤੇ ਤਸਵੀਰਾਂ ਦੇਖ ਰਹੇ ਹੋ, ਇਹ ਜਿਹੜੇ ਅੰਗਰੇਜ਼ਾਂ ਦੇ ਨਾਲ ਸਾਡੇ ਸਿੱਖਾਂ ਦੇ ਜੰਗ ਹੋਏ ਹੈ, ਇਹ ਉਹਨਾਂ ਦੀਆਂ ਤਸਵੀਰਾਂ ਹੈਗੀਆਂ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਜਿਹੜੀ ਕਿ ਫੋਟੋ ਸਿਰਫ ਚਾਰ ਹੈਗੀਆਂ ਦੁਨੀਆ ਦੇ ਵਿੱਚ, ਤੇ ਉਹਨਾਂ ਵਿੱਚੋਂ ਇੱਕ ਇਹ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇੱਕ ਆਸਟ੍ਰੇਲੀਅਨ ਫੋਟੋਗ੍ਰਾਫਰ ਨੇ ਖਿੱਚੀਆਂ ਸੀਗੀਆਂ। ਫਿਰ ਤੁਸੀਂ ਤੀਜੀ ਫੋਟੋ ਦੇਖ ਰਹੇ ਹੋ, ਸਾਰਾਗੜ੍ਹੀ ਦੇ ਜਿਹੜੇ ਸ਼ਹੀਦ ਹੋਏ ਹੈ ਸਿੰਘ, ਇਹ ਉਹਨਾਂ ਦੀ ਫੋਟੋ ਹੈ। ਸੋ ਇਹ ਗੱਲ ਕਰਦਿਆਂ ਹੋਇਆਂ ਕਿ ਸਿੱਖਾਂ ਨੇ ਬਹੁਤ ਬਹਾਦਰੀ ਕੀਤੀ ਹੈ। ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ khalsa panth ਨੂੰ ਪੈਦਾ ਕੀਤਾ, ਦਸਵੇਂ ਪਾਤਸ਼ਾਹ ਦਾ ਹੁਕਮ ਸੀ ਕਿ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਮਾਨਸ ਕੀ ਜਾਤ ਏਕ ਸਮਝਿਓ। ਇਹ ਮੈਂ ਤਾਂ ਕਹਿ ਰਿਹਾ ਕਿਉਂ ਕਰਕੇ ਅੱਜ ਅਠਾਰਾਂ ਸੌ ਉਣੰਜਾ ਤੋਂ ਬਾਅਦ ਅਸੀਂ ਇੱਕ ਗੁਲਾਮ ਕੌਮ ਵਜੋਂ ਵਸ ਰਹੇ ਹਾਂ, ਜਿਹੜੀ ਕਿ ਬੜੀ ਸ਼ਰਮ ਦੀ ਗੱਲ ਹੈ ਕਿ ਜਦ ਗੁਰੂ ਨਾਨਕ ਸਾਹਿਬ ਨੇ ਸਾਡਾ ਧਰਮ ਅਲੱਗਾ ਕਰਤਾ, ਸਾਡੀ ਪਛਾਣ ਵੱਖਰੀ ਕਰਤੀ, ਸਾਡੀ ਕੌਮੀਅਤ ਨਵੀਂ ਦੇਤੀ, ਤੇ ਸਾਰੇ ਗੁਰੂ ਸਾਹਿਬਾਨ ਨੇ khalsa panth ਸਜਾਇਆ ਕਿ ਇਹ ਰਾਜ ਕਰੂਗਾ ਆਪਣੇ ਇਲਾਕੇ ਦੇ ਵਿੱਚ। ਸੋ ਤੇਰਾਂ ਤਰੀਕ ਨੂੰ ਅਸੀਂ damdama sahib ਵਿਖੇ ਵਿਸਾਖੀ ਮਨਾਵਾਂਗੇ ਤੇਰਾਂ ਤਰੀਕ ਨੂੰ, ਤੇ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਉੱਥੇ ਸਾਡੀ ਸਟੇਜ ਦੇ ਉੱਤੇ ਜ਼ਰੂਰ ਦਰਸ਼ਨ ਦਿਓ, ਕਿਉਂ ਕਰਕੇ ਅੱਜ ਵੀ ਸਾਡੀ ਸਿੱਖ ਕੌਮ ਦੇ ਉੱਤੇ ਬਹੁਤ ਜ਼ੁਲਮ ਹੋ ਰਹੇ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤਿੰਨ ਸਿੱਖ ਨ- ਨਿੱਝਰ ਸਾਹਿਬ ਦੇ ਸਣੇ ਕੈਨੇਡਾ ਦੇ ਵਿੱਚ ਮੋਦੀ ਤੇ ਬੀਜੇਪੀ ਆਰਐਸਐਸ ਸਰਕਾਰ ਨੇ ਸ਼ਹੀਦ ਕਰ ਦਿੱਤੇ ਹੈਗੇ ਹੈ। ਅਮਰੀਕਾ ਦੇ ਵਿੱਚ ਸਾਡੇ ਪੰਨੂ ਜੀ ਹੈਗੇ ਹੈ, ਜਿਹੜੇ ਨਿਊਯਾਰਕ ਸਿਟੀ ਦੇ ਵਿੱਚ ਰਹਿੰਦੇ ਹੈ, ਉਹਨਾਂ ਦੇ ਉੱਤੇ ਵੀ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਹੈ ਉਸ ਨੂੰ ਪਹਿਲਾਂ ਪਤਾ ਲੱਗਣ ਦੇ ਉੱਤੇ ਪੰਨੂ ਸਾਹਿਬ ਦੀ ਜਾਨ ਬਚ ਗਈ ਹੈ। ਫਿਰ ਅਵਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ ਮੋਦੀ ਬੀਜੇਪੀ ਆਰਐਸਐਸ ਸਰਕਾਰ ਨੇ ਜਾਨੋਂ ਮਰਵਾ ਦਿੱਤਾ। ਤੇ ਪਾਕਿਸਤਾਨ ਦੇ ਵਿੱਚ ਵੀ ਇਸੇ ਬੀਜੇਪੀ ਆਰਐਸਐਸ ਸਰਕਾਰ ਨੇ ਸਾਡੇ ਪਰਮਜੀਤ ਸਿੰਘ ਪੰਜਵੜ ਮਾਰਤੇ, ਫਿਰ ਰੋਡੇ ਸਾਹਿਬ ਮਾਰਤੇ। ਇੰਡੀਆ ਦੇ ਅੰਦਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਦਾ ਕਤਲ ਕਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲੇ ਦਾ ਕਰਾਤਾ, ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਦਾ ਕਰਾਤਾ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਦੋਂ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ ਅਮਰੀਕਾ ਦੀ, ਬਰਤਾਨੀਆ ਦੀ, ਪਾਕਿਸਤਾਨ ਦੀ ਜਿਹੜੀ ਸੋਵਰੇਨਿਟੀ ਹੈ, ਜਿਹੜੀ ਬਾਦਸ਼ਾਹੀ ਹੈ, ਉਸ ਨੂੰ ਤੋੜ ਕੇ ਆਪਣੇ ਜਸੂਸੀਆਂ ਤੋਂ ਸਾਡੇ ਸਿੱਖ ਲੀਡਰਸ਼ਿਪ ਨੂੰ ਅਸੈਸੀਨੇਟ ਤੇ ਮਰਵਾ ਰਹੀ ਹੈ, ਤਾਂ ਆਪਣਾ ਵਿਸਾਖੀ ਤੇ ਪਹੁੰਚਣਾ damdama sahib ਬਹੁਤ ਜ਼ਰੂਰੀ ਹੈ। ਕਿਉਂ ਕਰਕੇ ਇਸ ਦਿਨ ਮਹਾਰਾਜ ਨੇ ਸਾਡੇ ਪੰਜ ਪਿਆਰੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਇਹਨਾਂ ਨੂੰ ਮਹਾਰਾਜ ਸੰਤ ਸੱਚੇ ਪਾਤਸ਼ਾਹ ਨੇ ਬਹੁਤ ਬਖਸ਼ਿਸ਼ ਦਿੱਤੀ ਹੈ। ਤੇ ਇਹ ਸਾਡੇ ਪੰਜ ਪਿਆਰੇ ਅੱਜ ਵੀ ਯਾਦ ਆਉਂਦੇ ਹੈ। ਜਦੋਂ ਕੋਈ ਵੀ ਸਿੱਖਾਂ ਦੇ ਉੱਤੇ ਭੀੜ ਹੁੰਦੀ ਹੈ ਤਾਂ ਪੰਜ ਪਿਆਰੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਲੱਗ ਕੇ ਆਪਣੇ ਨਿਸ਼ਾਨ ਸਾਹਿਬ ਚੱਕ ਕੇ ਅੱਗੇ ਚੱਲਦੇ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਫਿਰ ਪਿੱਛੇ ਚੱਲਦੀ ਹੈ। ਸੋ ਮੇਰਾ ਮਤਲਬ ਹੈ ਕਿ ਸਾਰੀਆਂ ਸਾਡੀਆਂ ਲੜਾਈ ਵਾਲੀਆਂ ਮਾਰਸ਼ਲ ਟ੍ਰੈਡੀਸ਼ਨਸ ਹੈਗੀਆਂ, ਪਰ ਅੱਜ ਆਪਾਂ ਨੂੰ ਲੋੜ ਹੈ ਨਹੀਂ ਕਿ ਲੜਾਈ ਕਰਨ ਦੀ, ਕਿਉਂ ਕਰਕੇ ਅੱਜ ਵੋਟ ਇੱਕ ਸਾਡੀ ਬੰਦੂਕ ਹੈ ਜਿਹਦੇ ਨਾਲ ਅਸੀਂ ਆਪਣੇ ਵਜ਼ੀਰ, ਆਪਣੇ ਐਮਪੀ ਪੈਦਾ ਕਰਕੇ ਆਪਣੀ ਸਰਕਾਰ ਬਣਾ ਕੇ ਤੇ ਆਪਣੀ ਆਜ਼ਾਦੀ ਦੀ ਗੱਲ ਆਪਣੀ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਕਰ ਸਕਦੇ ਹਾਂ, ਕਿਉਂ ਕਰਕੇ ਇਹ ਤੋਂ ਵੱਡਾ ਜੁਰਮ ਕੋਈ ਹੋ ਨਹੀਂ ਸਕਦਾ ਕਿ ਚੌਦਾਂ ਸਾਲ ਤੋਂ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਇਲੈਕਸ਼ਨ ਨਹੀਂ ਕਰਾਏ। ਅੰਗਰੇਜ਼ੀ 'ਚ ਕਿਹਾ ਜਾਂਦਾ ਹੈ ਕਿ ਇਹ ਹੁਣ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਇਹ ਡੈਡ ਹੈ, ਤੇ ਜਿਹਦਾ ਮਤਲਬ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਜੋਸ਼ ਤੇ ਖਰੋਸ਼ ਨਹੀਂ ਹੈ ਕਿ ਅਸੀਂ ਆਪਣੀ ਜਮਹੂਰੀਅਤ ਦੀ ਜਿਹੜੀ ਇੰਸਟੀਟਿਊਸ਼ਨ ਹੈ ਉਸ ਨੂੰ ਫੇਰ ਸੁਰਜੀਤ ਕਰੀਏ ਤੇ ਆਪਣੀ ਪਾਰਲੀਮੈਂਟ ਦੇ ਵਿੱਚ ਬੈਠ ਕੇ ਆਪਣੀ ਕੌਮ ਦਾ ਫਾਇਦਾ ਕਰੀਏ। ਇਹ ਸਾਰੀਆਂ ਤਰੁੱਟੀਆਂ ਤੁਹਾਡੇ ਧਿਆਨ ਦੇ ਵਿੱਚ ਮੈਂ ਲੈ ਕੇ ਆ ਰਿਹਾ ਹਾਂ ਕਿ ਸਿੱਖਾਂ ਦੇ ਉੱਤੇ ਜਿਹੜਾ ਜ਼ਬਰ ਹੈ ਉਹ ਅਜੇ ਵੀ ਨਹੀਂ ਹਟਿਆ। ਇਸ ਕਰਕੇ ਅਸੀਂ ਅਮਰੀਕਾ ਤੇ ਹੋਰ ਮੁਲਕਾਂ ਦੇ ਵਿੱਚ ਲਿਖ ਕੇ ਹਕੂਮਤ ਨੂੰ ਭੇਜਦੇ ਹਾਂ ਕਿ ਜਿਹੜਾ ਬੰਦਾ ਤੁਹਾਡੇ ਮੁਲਕ ਦੇ ਵਿੱਚ ਆਇਆ, ਇਹ ਤੁਹਾਡੀ ਸ਼ਰਨ ਲੈਣ ਲਈ ਆਇਆ, ਕਿਉਂ ਕਰਕੇ ਇਹਦੀ ਜ਼ਿੰਦਗੀ ਇੰਡੀਆ ਦੇ ਵਿੱਚ ਸੇਫ ਨਹੀਂ ਹੈਗੀ, ਤੇ ਇਹਦਾ ਪ੍ਰਬੰਧ ਜਿਹੜੇ ਮੁਲਕ ਦੇ ਵਿੱਚ ਇਸ ਨੇ ਸ਼ਰਨ ਲਈ ਹੈ ਉਹ ਇਸ ਨੂੰ ਅਸਾਈਲਮ ਦੇਵੇ। ਸੋ ਪਰਸੋਂ ਦਾ ਦਿਨ ਤੇਰਾਂ ਤਰੀਕ ਨੂੰ ਸਾਡੇ ਲਈ ਬਹੁਤ ਜ਼ਰੂਰੀ ਹੈ, ਤਾਂ ਮੈਂ ਸਮਝਦਾ ਤੁਸੀਂ ਸਾਰੇ ਆਪਣੀ ਡਿਊਟੀ ਸਮਝ ਕੇ ਉੱਥੇ ਪਹੁੰਚ ਕੇ ਆਪਾਂ ਆਪਣੀ ਆਜ਼ਾਦੀ ਦੀ, ਖਾਲਿਸਤਾਨ ਦੀ ਗੱਲ ਕਰੀਏ, ਜਿਹੜਾ ਜਮਹੂਰੀਅਤ ਦੇ ਵਿੱਚ ਰਹਿੰਦਿਆਂ ਹੋਇਆਂ ਅਮਨ ਪਸੰਦ ਤਰੀਕੇ ਦੇ ਨਾਲ ਅਸੀਂ ਆਪਣਾ ਇੱਕ ਨਵਾਂ ਮੁਲਕ ਆਜ਼ਾਦ ਕਾਇਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਸ ਕਰਦਾ ਕਿ ਤੁਸੀਂ damdama sahib ਪਰਸੋਂ ਤੇਰਾਂ ਤਰੀਕ ਨੂੰ ਪਹੁੰਚੋਗੇ। ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।